Bhullar ਸਾਹਿਬ, ਅੱਜ ਜਿਸ ਤਰ੍ਹਾਂ ਮੈਂ ਤੁਹਾਡੇ ਸਾਥੀਆਂ ਨਾਲ ਗੱਲਬਾਤ ਕਰ ਰਿਹਾ ਸੀ, ਇੱਕ ਬੜਾ ਮਹੱਤਵਪੂਰਨ ਬਿੱਲ ਹੈ ਜਿਹੜਾ ਉਹਦੇ ਤੇ ਚਰਚਾ ਹੋਣੀ ਹੈ। ਤੁਸੀਂ ਬਿੱਲ ਪੜ੍ਹ ਲਿਆ ਹੋਣਾ, ਉਸ ਬਿੱਲ ਨੂੰ ਕਿਵੇਂ ਦੇਖਦੇ ਹੋ? ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਆਪੋਜੀਸ਼ਨ ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਚੀਜ਼ਾਂ ਦੇ ਨਾਲ ਸਹਿਮਤ ਹੋਏਗੀ ਔਰ ਇਕਜੁੱਟ ਹੋ ਕੇ, ਕਿਉਂਕਿ ਸਾਂਝਾ ਮਸਲਾ ਹੈ?
ਓਪੋਜੀਸ਼ਨ ਨੂੰ ਵੈਸੇ ਤੇ ਇਸ ਬਿੱਲ ਤੇ ਕੋਈ ਕਿੰਤੂ ਪਰੰਤੂ ਕਰਨਾ ਨਹੀਂ ਚਾਹੀਦਾ, ਸਾਂਝਾ ਮਸਲਾ ਆ। ਇਹ ਤੋਂ ਪਹਿਲਾਂ 2016 ਚ ਅਕਾਲੀ ਦਲ ਨੇ ਵੀ ਇਹ ਬਿੱਲ ਲਿਆਂਦਾ ਸੀ, ਫਿਰ 2018 ਚ ਕਾਂਗਰਸ ਨੇ ਵੀ ਇਹ ਬਿੱਲ ਲਿਆਂਦਾ ਤੇ ਜਦੋਂ ਸੈਂਟਰ 'ਚ ਭੇਜਿਆ ਤੇ ਉਹਦੇ 'ਚ ਕੋਈ ਸੈਂਟਰ ਵੱਲੋਂ ਖਾਮੀਆਂ ਕੱਢੀਆਂ ਗਈਆਂ। ਉਹਦੇ ਬਾਅਦ ਨਾ ਤੇ ਅਕਾਲੀਆਂ ਨੇ ਕੋਈ ਗਾਂਹ ਹਿੰਮਤ ਕੀਤੀ ਤੇ ਨਾ ਕਾਂਗਰਸੀਆਂ ਨੇ ਕੋਈ ਗੱਲਬਾਤ ਛੇੜੀ, ਕਿਉਂਕਿ 18 ਤੋਂ ਲੈ ਕੇ 22 ਤੱਕ 4 ਸਾਲ ਸਰਕਾਰ 'ਚ ਰਹੇ ਕਾਂਗਰਸ ਦੀ ਪਾਰਟੀ। ਪਹਿਲਾਂ ਰਹੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਮੁੜ ਕੇ ਚਰਨਜੀਤ ਸਿੰਘ ਚੰਨੀ ਰਹੇ, ਕਿਉਂਕਿ
ਅਸ਼ਵਨੀ ਸ਼ਰਮਾ ਕਹਿੰਦੇ ਜੀ ਉਦੋਂ ਕਾਨੂੰਨ ਬਣ ਰਿਹਾ ਸੀ ਕੇਂਦਰ 'ਚ, ਕਹਿੰਦੇ BNS ਵਾਲਾ, ਉਹਦੇ ਕਰਕੇ ਉਹ ਥੋੜਾ ਜਿਹਾ ਰੁਕ ਗਿਆ ਸੀ। ਉਹ ਕਹਿੰਦੇ ਹੁਣ ਅਸੀਂ ਨਾਲ ਚੱਲਾਂਗੇ, ਅਸੀਂ ਨਾਲ ਸਾਥ ਦਿਆਂਗੇ ਵੀ ਹਾਂ, ਕਿਉਂਕਿ ਸਾਂਝਾ ਮਸਲਾ। ਕੁਝ ਅਮੈਂਡਮੈਂਟ ਦੀ ਜ਼ਰੂਰ ਗੱਲ ਕਰਦੇ ਆ, ਉਹ ਕਹਿੰਦੇ ਅਸੀਂ ਤਿਆਰ ਆ ਨਾਲ ਜਾਣ ਨੂੰ, ਪਰ ਉਹ ਨਾਲ ਕਈ ਤਰ੍ਹਾਂ ਦੇ ਸ਼ੰਕੇ ਵੀ ਖੜੇ ਕਰਦੇ ਆ। ਉਹ ਕਹਿੰਦੇ ਕਿ ਐਂ ਲੱਗਦਾ ਵੀ ਕਿਤੇ ਧਿਆਨ ਭਟਕਾਉਣ ਦਾ ਮਸਲਾ ਤਾਂ ਨਹੀਂ, ਲੈਂਡ ਪੂਲਿੰਗ ਦਾ ਸਵਾਲ ਖੜਾ ਕਰ ਗਏ ਹੋ।
ਵੇਖੋ, ਵਿਰੋਧੀ ਆ, ਉਹਨਾਂ ਨੂੰ ਤੇ ਬੇਅਦਬੀ ਦੇ ਜਿਹੜੇ ਬਿੱਲ ਪਾਸ ਹੋਇਆ ਉਹਦੇ ਤੇ ਤੇ ਕੋਈ ਕਿੰਤੂ ਪਰੰਤੂ ਕਰਨਾ ਨਹੀਂ ਚਾਹੀਦਾ। ਬੀਜੇਪੀ, ਕਾਂਗਰਸ, ਅਕਾਲੀ ਦਲ ਵਾਲੇ ਜਾਂ ਕੋਈ ਆਜ਼ਾਦ ਵੀ ਆ, ਸਾਰਿਆਂ ਨੂੰ ਸਮਰਥਨ ਦੇਣਾ ਚਾਹੀਦਾ। ਜੇ ਲੈਂਡ ਪੂਲਿੰਗ ਦੀ ਵੀ ਇਹ ਗੱਲ ਕਰਦੇ ਆ ਨਾ, ਲੈਂਡ ਪੂਲਿੰਗ ਜਦੋਂ ਅਕਾਲੀ ਦਲ ਕਾਂਗਰਸ ਦੀ ਸਰਕਾਰ ਹੁੰਦੀ ਸੀ, 6 ਮਹੀਨੇ ਪਹਿਲਾਂ ਅਫਸਰਾਂ ਨੂੰ ਤੇ ਸੰਬੰਧਿਤ ਮੰਤਰੀ ਨੂੰ ਤੇ ਨਾਲ ਸਰਕਾਰ ਨੂੰ ਪਤਾ ਲੱਗ ਜਾਂਦਾ ਸੀ। 6 ਮਹੀਨੇ ਪਹਿਲਾਂ ਸਰਕਾਰ ਨੇ ਤੇ ਸਰਕਾਰ ਦੇ ਸਾਥੀਆਂ ਨੇ ਜ਼ਮੀਨ ਖਰੀਦਣੀ, ਕਿਸਾਨਾਂ ਦੀ ਜ਼ਮੀਨ ਹੋਣੀ 50-60 ਲੱਖ ਨੂੰ ਏਕੜ, 1 ਕਰੋੜ ਨੂੰ ਲੈ ਲੈਣੀ ਤੇ ਕਿਸਾਨ ਨੂੰ ਹੋਣਾ ਮੇਰੇ ਡਬਲ ਪੈਸੇ ਹੋ ਗਏ ਆ। ਜਦੋਂ 6 ਮਹੀਨਿਆਂ ਬਾਅਦ ਉਹ ਮੁੜ ਕੇ ਲੈਂਡ ਪੂਲਿੰਗ ਦੀ ਪਾਲਿਸੀ ਇਹਨਾਂ ਨੇ ਲਾਗੂ ਕਰਨੀ, ਕਿਸਾਨ ਨੇ ਦੋਵੇਂ ਹੱਥ ਮਾਰ ਮਾਰ ਕੇ ਤੇ ਰੋਣਾ ਵੀ ਮੇਰੇ ਨਾਲ ਧੋਖਾ ਹੋ ਗਿਆ, ਮੇਰੀ ਜ਼ਮੀਨ ਲੁੱਟੀ ਗਈ, ਮੇਰੀ ਖੋਹੀ ਗਈ ਆ।
ਅੱਜ ਉਮੀਦ ਕਰੀਏ ਕਿ ਸਾਰਥਕ ਚਰਚਾ ਹੋਏਗੀ ਔਰ ਇਹ ਬਿੱਲ ਹੈ ਜਿਹੜਾ ਸੂਬੇ ਦੇ ਵਿੱਚ ਸਾਰੇ ਧਾਰਮਿਕ ਗ੍ਰੰਥ ਦੀ ਬੇਅਦਬੀ ਰੋਕਣ ਦੇ ਵਿੱਚ ਮਜ਼ਬੂਤੀ ਦੇ ਨਾਲ ਸਾਬਤ ਹੋਏਗਾ।
ਬਿਲਕੁਲ, ਆਸ ਇਹੋ ਹੀ ਆ ਕਿ ਕਾਂਗਰਸ ਵਾਲੇ ਸਾਡੇ ਸਾਥੀ, ਬੀਜੇਪੀ ਵਾਲੇ, ਅਕਾਲੀ ਦਲ ਵਾਲੇ ਸਾਰੇ ਸਾਰਥਕ ਮੁੱਦੇ ਤੇ ਸਾਰਥਕ ਚਰਚਾ ਕਰਨਗੇ ਤੇ ਸਾਰੇ ਸਾਥ ਦੇਣਗੇ।
ਤਾਂ ਇਹੀ ਆਸ ਲੈ ਕੇ ਚੱਲਦੇ ਨੇ ਜੀ ਕਿ ਬੜਾ ਮਹੱਤਵਪੂਰਨ ਬਿੱਲ ਹੈ, ਮਹੱਤਵਪੂਰਨ ਦਿਨ ਆ, ਉਹਦੇ ਤੇ ਸਾਰਥਕ ਚਰਚਾ ਹੋ ਸਕੇ ਔਰ ਉਸ ਚਰਚਾ ਤੋਂ ਬਾਅਦ ਬਿੱਲ ਹੈ ਜਿਹੜਾ ਉਹ ਪਾਸ ਹੋ ਸਕੇ। ਤਾਂ ਫਿਲਹਾਲ ਵਿਧਾਨ ਸਭਾ ਤੋਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਵਿਚਾਰ ਜਾਣਨ ਦੀ ਔਰ ਸਦਨ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋਣ ਵਾਲੀ ਹੈ। ਤੇ ਤਸਵੀਰਾਂ ਫਿਲਹਾਲ ਸਦਨ ਦੇ ਬਾਹਰ ਦੀਆਂ, ਜਿੱਥੇ ਘੜੀ ਤੇ 10 ਵੱਜ ਚੁੱਕੇ ਨੇ ਔਰ ਘੰਟੀ ਜਿਹੜੀ ਉਹ ਵੱਜ ਗਈ ਹੈ, ਯਾਨੀ ਕੁਝ ਸੈਕਿੰਡ ਤੱਕ ਜਿਹੜਾ ਹੈਗਾ ਸਦਨ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ। ਸਪੀਕਰ ਸਾਹਿਬ ਕਾਰਵਾਈ ਜਿਹੜੀ ਹੈ ਉਹ ਸੰਭਾਲ ਲੈਣਗੇ। ਤਾਂ ਚਿਹਰੇ ਤੁਹਾਨੂੰ ਨਜ਼ਰ ਆ ਰਹੇ ਨੇ, ਕੁਲਦੀਪ ਸਿੰਘ ਧਾਲੀਵਾਲ ਸਾਬਕਾ ਮੰਤਰੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਅੰਦਰ ਜਾ ਰਹੇ ਨੇ, ਸਾਹਮਣੇ ਖੜੇ ਨਜ਼ਰ ਆ ਰਹੇ ਨੇ। ਤਾਂ ਸਦਨ ਦੀ ਕਾਰਵਾਈ ਸ਼ੁਰੂ ਹੋਣ ਜਾ ਰਹੀ ਹੈ ਜੀ। ਤੁਹਾਨੂੰ ਲੈ ਚੱਲਦੇ ਹਾਂ ਸਦਨ ਵੱਲ ਤਾਂ ਕਿ ਸਦਨ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਸਕੀਏ।